ਫੋਟੋਆਂ ਵੀ ਆ, ਉਹ ਹੈਗੀਆਂ ਮਗਰ ਭੇਜੀ। ਹਾਂ, ਹੋਰ ਵੀ ਖਿੱਚੀਆਂ ਹੋਣੇ ਦੀਆਂ।
ਰਾਤ ਫਿਰ ਅਸੀਂ ਥਾਣੇ 'ਚ ਤਾਂ ਰੱਖ ਨਹੀਂ ਸਕਦੇ ਜੀ, ਫਿਰ ਉੱਥੇ ਹੀ ਛੱਡ ਕੇ ਆਏ ਜ਼ਿੰਮੇਵਾਰੀ 'ਤੇ ਜੀ।
ਹਾਂ ਕੁੜੀਏ, ਬੇਟਾ ਸਤਿ ਸ੍ਰੀ ਅਕਾਲ।
ਅਸੀਂ ਰੋਟੀ ਖਵਾਉਂਦੇ ਕੱਲ੍ਹ।
ਖੜੇ ਹੋ ਜਾਓ ਬੇਟਾ, ਉੱਠ ਕੇ ਖੜੇ ਹੋ। ਕੀ ਨਾਮ ਆ ਤੇਰਾ?
शीला।
ਰਸ਼ੀ क्या?
शीला।
शीला। शीला, कहाँ की रहने वाली हो?
बिहार की।
जिला कौन सा?
सिवान।
और गांव? तेरे को मालूम है अभी तुम पंजाब में हो? कौन से जिले में हो?
सिवान।
नहीं नहीं, अभी जी कौन से शहर में हो तुम?
ये माता रानी मंदिर है।
नहीं मालूम। तेरे को लेके कौन आया?
मुंबई।
हैं?
मुंबई।
मुंबई? कौन लेके आया तेरे को गांव से?
मम्मी।
हैं? मम्मी? मम्मी का नाम क्या है?
कलावती।
वो कहाँ पे है?
घर पे।
तो फिर तू घर से इधर कितनी दूर कैसे आ गई?
मम्मी लेके आई।
ਪੰਜਾਬੀ ਜਾਣਦੀ ਹੈ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਪੰਜਾਬੀ ਬੋਲਦੀ। ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਸੁਖਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ, ਠੀਕ ਹੈ।
ਠੀਕ ਠਾਕ। ਤੁਸੀਂ ਕਿੱਥੋਂ ਲੈ ਕੇ ਆਏ ਜੀ ਇਹਨੂੰ?
ਇਹ ਬਸਤੀ ਜੋਧੇਵਾਲ ਥਾਣਾ ਜੀ, ਮੈਂ ਉੱਥੇ ਸਬ ਇੰਸਪੈਕਟਰ ਹਾਂ।
ਠੀਕ ਹੈ, ਉੱਥੇ ਥਾਣੇ ਤੋਂ ਮਿਲੀ ਹੈ ਜਾਂ ਥਾਣੇ?
ਥਾਣੇ ਤੋਂ ਨਹੀਂ, ਗੁਰਪ੍ਰੀਤ ਮੁਹੱਲਾ ਜੀ ਸਾਡੇ ਏਰੀਏ ਦਾ ਜੀ, ਬਸਤੀ ਜੋਧੇਵਾਲ ਥਾਣੇ ਦਾ।
ਅੱਛਾ ਜੀ,
ਪਬਲਿਕ ਦਾ ਫੋਨ ਗਿਆ ਸੀ ਕੰਟਰੋਲ 'ਤੇ, ਇਹਨੂੰ ਫਿਰ ਕੱਲ੍ਹ ਲੈ ਕੇ ਆਏ ਸੀਗੇ ਅਸੀਂ।
ਓਕੇ।
ਕੱਲ੍ਹ ਵੀ ਇਹਦੀ ਲੱਭਦੇ ਰਹੇ ਵਾਰਸਾਂ ਨੂੰ, ਜੇ ਪਤਾ ਲੱਗ ਜਾਵੇ। ਉਸ ਤੋਂ ਬਾਅਦ ਬਾਲਾ ਜੀ ਆਸ਼ਰਮ ਆ ਜੀ ਪੱਖੋਵਾਲ ਰੋਡ 'ਤੇ।
ਹੂੰ।
ਰਾਤ ਫਿਰ ਅਸੀਂ ਥਾਣੇ 'ਚ ਤਾਂ ਰੱਖ ਨਹੀਂ ਸਕਦੇ ਜੀ, ਫਿਰ ਉੱਥੇ ਹੀ ਛੱਡ ਕੇ ਆਏ ਜ਼ਿੰਮੇਵਾਰੀ 'ਤੇ ਜੀ, ਵੀ ਰਾਤ ਲਈ ਸੇਫਟੀ ਲਈ ਰੱਖ ਲਓ। ਸਵੇਰੇ ਅੱਜ ਲੈ ਕੇ ਫਿਰ ਸਿਵਲ ਹਸਪਤਾਲ ਤੋਂ ਮੈਡੀਕਲ ਕਰਾਇਆ ਇਹਦਾ ਜੀ, ਅਤੇ ਅੱਜ ਵੀ ਲੱਭਦੇ ਆਏ ਆ ਜੀ। ਇਹ ਫਾਦਰ ਦਾ ਨਾਂ ਕਦੀ ਬਨਾਰਸੀ ਦੱਸਦੀ ਆ, ਭਰਾ ਦਾ ਵੀ ਬਨਾਰਸੀ, ਜੀਜੇ ਦਾ ਵੀ, ਪਰ ਜਿਹੜਾ ਡਾਕਟਰ ਸਾਹਿਬ ਨੇ ਜ਼ੁਬਾਨੀ ਤੌਰ 'ਤੇ ਦੱਸਿਆ ਵੀ ਮੈਰਿਡ ਨਹੀਂ ਹੈਗੀ।
ਪ੍ਰੈਗਨੈਂਟ। ਹੋਰ ਬੇਟਾ, ਰੋਟੀ ਖਾਧੀ?
ਰੋਟੀ ਖਾਂਦੀ ਆ ਨਾ।
ਤੇਰਾ ਕੀ ਨਾਮ ਆ?
शीला।
ਸ਼ੀਲਾ। ਸ਼ੀਲਾ, ਤੇਰੇ ਘਰ ਵਾਲੇ ਦਾ ਕੀ ਨਾਮ ਆ?
विशाल।
ਵਿਸ਼ਾਲ। ਵਿਸ਼ਾਲ ਕੀ ਕੰਮ ਕਰਦਾ ਬੇਟਾ?
मिल में काम करते हैं।
ਮਿੱਲ 'ਚ ਕੰਮ ਕਰਦਾ? ਠੀਕ ਆ। ਕਾਹਦੀ ਮਿੱਲ ਆ ਉਹ?
लोहा के।
ਲੋਹੇ ਦੀ। ਕਿੱਥੇ ਆ ਇਹ ਮਿੱਲ?
यहीं पे नसराली में।
ਹੈਂ?
नसराली में।
ਕਹਾਂ?
नसराली में।
ਨਸਰਾਲੀ, ਇੱਥੇ ਦੋਰਾਹੇ ਕੋਲੇ। ਠੀਕ ਆ। ਉੱਥੇ ਰਹਿੰਦੇ ਕਿੱਥੇ ਹੋ ਤੁਸੀਂ?
ਲਾਈਨ ਟੱਪ ਕੇ।
ਲਾਈਨ ਟੱਪ ਕੇ? ਕਿਹੜੀ ਲਾਈਨ ਟੱਪ ਕੇ?
यही।
ਕਿਹੜੀ ਹੈਂ? ਸਹੀ ਦੱਸਣਾ ਮੈਨੂੰ ਪੂਰੀ ਗੱਲ।
ਅੱਛਾ।
ਦੇਖੋ, ਸੱਚ ਦੱਸਣੀ ਹੈ ਜਿਹੜੀ ਗੱਲ ਵੀ ਹੈਗੀ, ਠੀਕ ਆ? ਤੂੰ ਮੇਰੀ ਬੇਟੀ ਐਸੀ ਆ, ਤੈਨੂੰ ਘਰੇ ਭੇਜਾਂਗੇ। ਜਾਣਾ ਚਾਹੁੰਦੀ ਆ ਘਰੇ ਤੂੰ ਕਿ ਨਹੀਂ? ਤੈਨੂੰ ਮਾਰਦਾ ਕੋਈ ਘਰੇ? ਤੈਨੂੰ ਕੁੱਟਦਾ ਪਤੀ? ਤੇਰਾ ਘਰ ਵਾਲਾ ਕੁੱਟਦਾ ਵਾ? ਹਾਂ, ਫਿਰ ਤੂੰ ਘਰ ਕਾਹਤੋਂ ਛੱਡਤਾ?
ਨਹੀਂ।
ਹੈਂ? ਪੰਜਾਬੀ ਬੋਲ, ਪੰਜਾਬੀ।
हाँ।
ਹੈਂ? ਪਾਣੀ ਪਿਲਾਇਓ ਕਾਕਾ ਕੁੜੀ ਨੂੰ ਲਿਆ ਕੇ ਗਲਾਸ ਇੱਕ। ਬੋਲ ਕੇ ਦੱਸ ਪੁੱਤ, ਕੀ ਹੋਇਆ ਦੱਸ। ਤੈਨੂੰ ਮਾਰਦਾ ਕੋਈ? ਹੈਂ? ਘਰ ਕਾਹਤੋਂ ਛੱਡਿਆ ਤੂੰ ਆਪਣਾ?
ना, छोड़ दिया।
ਹੈਂ? ਕੀ?
छोड़ दिया।
ਕਾਹਤੋਂ ਛੋੜਦੀ ਹੈ?
घर वाले काम नहीं करता।
ਨਾਲੇ ਤੂੰ ਕਹਿੰਦੀ ਫੈਕਟਰੀ 'ਚ ਜੌਬ ਕਰਦਾ, ਕੰਮ ਨਹੀਂ ਕਰਦਾ?
करता है उसमें लोहे में।
ਨਸ਼ਾ ਵੀ ਕਰਦਾ ਕੋਈ? ਕੀ ਨਸ਼ਾ ਕਰਦਾ?
लोहे का।
ਲੋਹੇ ਦਾ ਤਾਂ ਕੰਮ ਕਰਦਾ ਨਾ, ਕੋਈ ਨਸ਼ਾ ਵੀ ਕਰਦਾ? ਕੀ ਕਰਦਾ ਨਸ਼ਾ?
लोहे वाला मिल।
ਹੈਂ?
लोहे वाला मिल।
ਆਹ ਲੈ ਪਾਣੀ ਪੀ ਪੁੱਤ। ਇਹ ਬੇਟਾ ਜੈਂਟਸ ਵਾਲੇ ਕੱਪੜੇ ਕਿੱਥੋਂ ਲਏ ਆ ਤੂੰ? ਕਿਹਦੇ ਕੱਪੜੇ? ਹੂੰ?
मेरे।
ਹੂੰ?
मेरे।
ਤੇਰੇ ਕੱਪੜੇ ਆ? ਇਹ ਤਾਂ ਬਹੁਤ ਵੱਡੇ ਆ ਤੇਰੇ ਤੇ, ਦੇਖ ਕਿੰਨੇ ਲੰਬੇ ਆ। ਘਰ ਜਾਣਾ ਚਾਹੁੰਦੀ ਆ ਤੂੰ? ਆਪਣੇ ਘਰ ਜਾਣਾ? ਫੋਨ ਨੰਬਰ ਯਾਦ ਆ ਤੈਨੂੰ ਘਰ ਦਾ? ਕੀ ਨੰਬਰ ਆ? ਹੂੰ? ਆ ਲੈ, ਇੱਥੇ ਡਾਇਲ ਕਰ ਨੰਬਰ। ਕਾਪੀ ਪੈਨ ਮੰਗਾਓ।
याद नहीं नंबर?
नहीं कर रहे।
नहीं याद है तो कोई बात नहीं, छोड़ दो।
अच्छा।
याद है? किसका नंबर है जी?
ਅੰਗਰੇਜ਼ੀ ਦੇ ਅੱਖਰ ਵੀ ਜਾਂਦੀ ਹੈ ਜੀ। ਲਿਖੇ ਇੰਨੇ ਇੱਥੋਂ ਦੀ ਜਿਹੜਾ 98777 ਤੋਂ ਬਾਅਦ ਕੁਛ ਨਹੀਂ ਪਤਾ ਲੱਗਦਾ ਜੀ। ਕਦੀ 32 ਲਿਖ ਦਿੰਦੀ ਹੈ, ਕਦੀ 33 ਜੀ।
ਮੂਹਰਲਾ ਤਾਂ ਲਿਖਦੀ ਹੈ।
ਮੋਹਰਲਾ ਸਹੀ ਲਿਖਦੀ ਹੈ। ਮੂਹਰੇ ਇੱਥੇ ਮੇਰਾ ਕਾਗਜ਼ ਤੇ
ਇੱਥੇ ਬੇਟਾ ਲਿਖੋ ਨੰਬਰ, ਆਪਣਾ ਨਾਮ ਲਿਖੋ ਪਹਿਲੇ, ਯਾਰ ਨਾਮ ਲਿਖੋ ਆਪਣਾ ਇੱਥੇ। ਆਪਣਾ ਨਾਮ ਲਿਖਣਾ, ਨਾਮ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਜਵਾਨ ਕੁੜੀ ਹੈ ਬਿਲਕੁਲ। ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਲੈ ਕੇ ਪਹੁੰਚੇ ਆ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਤੇ ਮਨਜੀਤ ਕੌਰ ਲੇਡੀ ਕਾਂਸਟੇਬਲ ਭੈਣ।
ਲੇਡੀ ਕਾਂਸਟੇਬਲ ਮਨਜੀਤ।
ਇਹਨਾਂ ਨੂੰ ਇਹ ਭੈਣ ਕੱਲ ਸਾਡੇ ਜੋਧੇਵਾਲ ਬਸਤੀ ਏਰੀਏ ਦੇ ਵਿੱਚ ਇਹ ਘੁੰਮਦੀ ਮਿਲੀ। ਠੀਕ ਨਹੀਂ ਹੈਗੀ ਭੈਣ, ਮੈਂਟਲੀ ਆ, ਪੰਜਾਬੀ ਵੀ ਬੋਲਦੀ ਆ, ਹਿੰਦੀ ਵੀ ਬੋਲਦੀ ਆ, ਮਿਕਸ। ਆਹੀ ਕੱਪੜੇ ਪਾਏ ਹੋਏ ਆ, ਜੈਂਟਸ ਸ਼ਰਟ ਪਾਈ ਹੋਈ ਆ, ਲੋਅਰ ਪਾਇਆ ਹੋਇਆ ਔਰ ਘਰੋਂ ਆਈ ਹੋਈ ਆ ਹਨਾ, ਆਪਣੇ ਪਰਿਵਾਰ ਚੋਂ। ਇਹ ਤੋਂ ਪਤਾ ਲੱਗਦਾ ਵੀ ਕੋਈ ਇਦਾਂ ਨਹੀਂ ਵੀ ਕੋਈ ਰੋਡ ਤੇ ਰਹਿਣ ਵਾਲਾ ਕੋਈ ਇਦਾਂ ਦਾ ਹੈਗਾ, ਕੋਈ ਇਦਾਂ ਦਾ ਇਹਦਾ ਦੇਖੇ ਦੀ ਪਰਿਵਾਰ 'ਚ ਰਹਿਣ ਵਾਲੀ ਲੜਕੀ ਆ। ਹੁਣ ਪਤਾ ਨਹੀਂ ਕਿੱਥੋਂ ਕਿਹਨਾਂ ਕੋਲੋਂ ਵਿਛੜ ਗਈ, ਕਿੱਦਾਂ ਇਹਦੇ ਪਰਿਵਾਰ ਦੇ ਮੈਂਬਰ ਇਹਨੂੰ ਲੱਭ ਰਹੇ ਹੋਣਗੇ। ਜਿਹੜਾ ਉਪਰਾਲਾ ਉੱਥੇ ਮਹੱਲੇ ਵਾਲਿਆਂ ਨੇ ਕੀਤਾ, ਜਦੋਂ ਉਹਨਾਂ ਨੇ ਥਾਣੇ ਫੋਨ ਕੀਤਾ, ਫਿਰ ਉਸ ਤੋਂ ਬਾਅਦ ਪੁਲਿਸ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਹਨੂੰ ਉੱਥੋਂ ਲੈ ਕੇ ਆਂਦਾ। ਫਿਰ ਉਸ ਤੋਂ ਬਾਅਦ ਇਹਦਾ ਘਰ ਲੱਭਣ ਦਾ ਜਿੱਥੇ ਜਿੱਥੇ ਇਹਨੇ ਦੱਸਿਆ ਕੁਛ ਮਾੜਾ ਮੋਟਾ, ਕਿਉਂਕਿ ਮੈਂਟਲੀ ਠੀਕ ਨਹੀਂ, ਬਾਰ-ਬਾਰ ਗੱਲਾਂ ਰਿਪੀਟ ਕਰਦੇ। ਫਾਦਰ ਦਾ ਨਾਮ ਆ ਜਿਹੜਾ ਉਹ ਸਹੀ ਨਹੀਂ ਦੱਸਦੀ, ਬਾਰ-ਬਾਰ ਕਿਤੇ ਫਾਦਰ ਨੂੰ ਵੀ ਉਹੀ ਨਾਮ ਕਹਿ ਰਹੀ ਆ, ਬ੍ਰਦਰ ਦਾ ਵੀ ਉਹੀ ਨਾਮ ਕਹਿ ਰਹੀ ਆ। ਔਰ ਜਿਹੜੇ ਜਿਹੜੇ ਇਲਾਕਿਆਂ ਦਾ ਨਾਮ ਲਿਆ ਉੱਥੇ ਵੀ ਪੁਲਿਸ ਨੇ ਲੈ ਕੇ ਇਹਨਾਂ ਨੂੰ ਘੁਮਾਇਆ। ਫਿਰ ਰਾਤ ਇਹਨਾਂ ਨੇ ਬਾਲਾ ਜੀ ਆਸ਼ਰਮ ਛੱਡਤਾ ਸੀ ਕੁੜੀ ਨੂੰ, ਕਿਉਂਕਿ ਥਾਣੇ ਤੇ ਰੱਖ ਨਹੀਂ ਸਕਦੇ ਸੀ। ਫਿਰ ਅੱਜ ਸਵੇਰ ਦੇ ਫਿਰ ਇਹ ਦੋਨੋਂ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਆ, ਇਹਦਾ ਕਿਸੇ ਤਰੀਕੇ ਕੁਝ ਪਤਾ ਲੱਗ ਜਾਵੇ। ਤਾਂ ਹੁਣ ਸ਼ਾਮ ਹੋ ਗਈ ਆ, ਤਾਂ ਹੁਣ ਇਹ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ ਸੁਖਵਿੰਦਰ ਸਿੰਘ ਜੀ। ਪਹਿਲਾਂ ਤਾਂ ਸ਼ੁਕਰੀਆ ਇਹਨਾਂ ਦਾ ਜਿਨ੍ਹਾਂ ਨੇ ਆਪਣੀ ਡਿਊਟੀ ਨਿਭਾਈ। ਇਹਨਾਂ ਨੇ ਆਪਣਾ ਫਰਜ਼ ਨਿਭਾਉਂਦਿਆਂ ਇਸ ਧੀ ਨੂੰ ਇਹਦੇ ਘਰ ਤੱਕ ਪਹੁੰਚਾਉਣ ਲਈ, ਇਸ ਭੈਣ ਨੂੰ ਇਹਦੇ ਪਰਿਵਾਰ ਤੱਕ ਪਹੁੰਚਾਉਣ ਲਈ ਪੂਰੀ 2 ਦਿਨ ਕੋਸ਼ਿਸ਼ ਕੀਤੀ।
ਤੇ ਹੁਣ ਅਗਲਾ ਸਟੈਪ ਆ ਜਿਹੜਾ ਉਹ ਆਪਾਂ ਲੈਣਾ ਸਾਰਿਆਂ ਨੇ। ਦੇਖੋ, ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਆ, ਕਿਸੇ ਦਾ ਘਰ ਲੱਭਣਾ ਕੋਈ ਵੱਡੀ ਗੱਲ ਨਹੀਂ ਜੇ ਆਪਾਂ ਸਾਰੇ ਰਲ ਕੇ ਇਹਨੂੰ ਸ਼ੇਅਰ ਕਰੀਏ ਵੱਧ ਤੋਂ ਵੱਧ। ਭੈਣੇ, ਉੱਧਰ ਦੇਖ ਸਾਹਮਣੇ, ਉੱਧਰ ਦੇਖੋ ਸਾਹਮਣੇ।
ਇਸ ਸਾਈਡ ਦੇਖੀ।
ਇਹ ਆਪਣਾ ਨਾਮ ਸ਼ੀਲਾ ਦੱਸਦੀ ਆ, ਪਰ ਕਨਫਰਮ ਨਹੀਂ ਹੈਗਾ ਵੀ ਇਹ ਨਾਮ ਇਹਦਾ ਸਹੀ ਆ ਜਾਂ ਗਲਤ ਆ। ਤੁਸੀਂ ਜੇ ਕੋਈ ਇਹਨੂੰ ਪਹਿਚਾਣਦਾ ਭੈਣ ਨੂੰ ਸਾਡੀ ਨੂੰ, ਤਾਂ ਸਾਡੇ ਨੰਬਰ ਆ 8284800071। ਤੁਸੀਂ ਇਹ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਜਾਣਕਾਰੀ ਦਿਓ। ਜੇ ਤੁਸੀਂ ਨਹੀਂ ਵੀ ਪਹਿਚਾਣਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਪਹਿਚਾਣ ਲਵੇ। ਯੰਗ ਆ ਕੁੜੀ, ਇਹਦੇ ਮਾਂ-ਬਾਪ, ਇਹਦੇ ਭੈਣ ਭਰਾ, ਇਹਦਾ ਪਰਿਵਾਰ ਪਤਾ ਨਹੀਂ ਕਿੰਨਾ ਕੁ ਤਕਲੀਫ 'ਚ ਹੋਊਗਾ, ਕਿੱਥੇ ਕਿੱਥੇ ਉਹ ਭਟਕ ਰਹੇ ਹੋਣੇ, ਲੱਭ ਰਹੇ ਹੋਣੇ ਆ। ਤੇ ਆਪਾਂ ਇਹ ਰਲ ਕੇ ਕੋਸ਼ਿਸ਼ ਕਰੀਏ ਤਾਂ ਇਹ ਆਪਣਿਆਂ ਦੇ ਵਿੱਚ ਆਪਣੇ ਘਰ 'ਚ ਪਹੁੰਚ ਸਕਦੀ ਆ, ਜਾਂ ਇਹਦੇ ਜਿਹੜੇ ਹਾਲਾਤ ਬਣੇ ਨੇ ਇਹਦੇ ਬਾਰੇ 'ਚ ਆਪਾਂ ਨੂੰ ਪਤਾ ਲੱਗ ਸਕਦਾ ਵੀ ਇਹ ਕਿਉਂ ਬਣੇ ਨੇ, ਕੀ ਕਾਰਨ ਆ ਵੀ ਇਦਾਂ ਦੇ ਹਾਲਾਤਾਂ ਦੇ ਵਿੱਚ ਘੁੰਮ ਰਹੀ ਹੈ। ਇਹਨੇ ਆਪਣਾ ਨਾਮ ਲਿਖਿਆ SHE, ਯਾਨੀ ਕਿ ਸ਼ੀਲਾ ਲਿਖਿਆ ਇਹਨੇ ਥੋੜਾ ਸਪੈਲਿੰਗ ਦੇ ਵਿੱਚ, ਮਤਲਬ ਪੜ੍ਹੀ ਲਿਖੀ ਵੀ ਹੈ ਕੁੜੀ ਤੇ ਪਰ ਇਸ ਟਾਈਮ ਦਿਮਾਗੀ ਸੰਤੁਲਨ ਬਿਲਕੁਲ ਵਿਗੜਿਆ ਹੋਇਆ, ਇਹਨੂੰ ਕੋਈ ਸੋਝੀ ਨਹੀਂ ਆਪਦੇ ਆਪ ਦੀ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਇੱਥੇ ਲੈ ਕੇ ਆਏ ਇਹਨਾਂ ਨੂੰ, ਸ਼ੁਕਰੀਆ। ਧੰਨਵਾਦ ਭੈਣ ਮੇਰੀ, ਜਿਉਂਦੀ ਵਸਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ SI Sukhwinder Singh, ਬਸਤੀ ਯੋਧੇਵਾਲ ਥਾਣੇ Ludhiana ਤੈਨਾਤ ਹਾਂ ਜੀ। ਕੱਲ੍ਹ ਸਾਨੂੰ ਇਹ ਲੜਕੀ ਜਿਹੜੀ ਆਪਣਾ ਨਾਮ ਸ਼ੀਲਾ ਦੱਸਦੀ ਆ, ਮੁਹੱਲਾ ਗੁਰਪ੍ਰੀਤ ਨਗਰ, ਨੂਰਵਾਲਾ ਰੋਡ, Ludhiana ਤੋਂ ਮਿਲੀ ਸੀ। ਪਬਲਿਕਲੀ ਫੋਨ ਆਇਆ ਸੀ। ਅਸੀਂ ਕੱਲ੍ਹ ਦੇ ਇਹਨੂੰ ਲੱਭ ਕੇ ਕੱਲ੍ਹ ਦੇ ਇਹਦੇ ਵਾਰਸਾਂ ਦੀ ਤਲਾਸ਼ ਕੀਤੀ, ਨਹੀਂ ਮਿਲੇ ਜੀ। ਰਾਤ ਫਿਰ ਬਾਲਾ ਜੀ ਆਸ਼ਰਮ ਵਿੱਚ ਸਿਕਿਉਰਿਟੀ ਦੇ ਤੌਰ 'ਤੇ ਉੱਥੇ ਛੱਡ ਆਏ ਸੀਗੇ ਜੀ। ਅੱਜ ਲੈ ਕੇ ਮੈਡੀਕਲ ਕਰਾਏ ਨੇ। ਅੱਜ ਵੀ ਇਹਦੇ ਵਾਰਸਾਂ ਦੀ ਤਲਾਸ਼ ਕਰਦੇ ਰਹੇ, ਜਿੱਥੇ ਇੱਥੇ ਕਿਹਾ ਅਸੀਂ ਲੈ ਕੇ ਗਏ, ਪਰ ਇਹਦੇ ਬਾਰੇ ਕੁਝ ਨਹੀਂ ਪਤਾ ਲੱਗਾ ਜੀ। ਅਤੇ ਹੁਣ ਇੱਥੇ ਮਨੁੱਖਤਾ ਦੀ ਸੇਵਾ ਵਿੱਚ ਲੈ ਕੇ ਆਏ ਹਾਂ ਅਤੇ ਇੱਥੇ ਛੱਡ ਕੇ ਜਾ ਰਹੇ ਹਾਂ ਵੀ ਇਹਦੇ ਵਾਰਸਾਂ ਦਾ ਪਤਾ ਲੱਗ ਜਾਵੇ ਜੀ। ਜਿੰਨਾ ਸਾਨੂੰ ਸਾਡੇ ਸਹਿਯੋਗ ਦੀ ਜਿਹੜੀ ਲੋੜ ਆ, ਉਹ ਅਸੀਂ ਸਹਿਯੋਗ ਪੂਰਾ ਕਰਾਂਗੇ।
ਤੁਹਾਨੂੰ ਕਿਹਨੇ ਦੱਸਿਆ ਸੀਗਾ?
ਸਾਨੂੰ ਪਬਲਿਕ ਦਾ ਫੋਨ ਆਇਆ ਸੀ।
ਇਹ ਪਬਲਿਕ ਦਾ ਫੋਨ ਆਇਆ ਸੀ ਜੀ, ਮੁਹੱਲਾ ਗੁਰਪ੍ਰੀਤ ਨਗਰ, ਨੂਰਵਾਲਾ ਰੋਡ, Ludhiana ਜੀ।
ਕਿਹੜੀ ਜਗ੍ਹਾ ਤੋਂ?